ਸਿੱਖ ਇਤਿਹਾਸ ਦੀ ਉਹ ਬਹਾਦਰ ਬੀਬੀ, ਉਹ ਸਿੰਘਣੀ ਜਿਸ ਨੂੰ ਸਿੱਖ ਇਤਿਹਾਸ ਵਿੱਚ ਬਹੁਤ ਅਲੱਗ ਮਾਣ ਪ੍ਰਾਪਤ ਹੈ, ਕਲਗੀਧਰ ਪਿਤਾ ਦੀ ਸਭ ਤੋਂ ਲਾਡਲੀ। ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਜਦ ਭੀੜ ਪਈ ਸੀ ਤੇ ਜਦ ਸਿੱਖ ਬਦਾਵਾ ਲਿਖ ਕੇ ਦੇ ਗਏ ਸੀ ਤੇ ਇਸ ਬੀਬੀ ਨੇ ਪ੍ਰੇਰ ਕੇ ਉਹਨਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ ਸੀ। ਆਓ ਉਸ ਵਡਭਾਗੀ ਮਾਤਾ ਦਾ ਤਪ ਸਥਾਨ ਦੇ ਦਰਸ਼ਨ ਕਰਦੇ ਹਾਂ। ਉਸ ਬਹਾਦਰ ਬੀਬੀ ਦੇ ਇਤਿਹਾਸਕ ਸਥਾਨ ਤਪ ਸਥਾਨ ਦੇ ਦਰਸ਼ਨ ਕਰਦੇ ਹਾਂ। ਕਿੱਥੇ ਹੈ ਇਹ ਇਤਿਹਾਸਕ ਸਥਾਨ ਅਤੇ ਤੁਸੀਂ ਕਿਵੇਂ ਇਸ ਦੇ ਦਰਸ਼ਨ ਕਰ ਸਕਦੇ ਹੋ? ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ, ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਹਜ਼ੂਰ ਸਾਹਿਬ ਦੇ ਇਤਿਹਾਸਕ ਗੁਰਦੁਆਰਿਆਂ ਦੀ ਯਾਤਰਾ ਤੇ, ਜਿੱਥੇ ਅਸੀਂ ਖੁਦ ਦਰਸ਼ਨ ਕਰ ਰਹੇ ਹਾਂ, ਉੱਥੇ YouTube channel ਰਾਹੀਂ ਆਪ ਸੰਗਤਾਂ ਨੂੰ ਵੀ ਇੱਥੋਂ ਦੇ ਇਤਿਹਾਸਕ ਗੁਰਦੁਆਰੇ ਦਰਸ਼ਨ ਕਰਵਾ ਰਹੇ ਹਾਂ ਅਤੇ ਉੱਥੋਂ ਦਾ ਇਤਿਹਾਸ ਦੱਸ ਰਹੇ ਹਾਂ। ਅੱਜ ਅਸੀਂ ਪਹੁੰਚ ਰਹੇ ਹਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਤਪ ਸਥਾਨ ਵਿਖੇ, ਜੋ ਕਿ ਜਨਵੇੜਾ ਵਿਖੇ ਮੌਜੂਦ ਹੈ। ਇਸ ਜਗ੍ਹਾ ਤੇ ਮਾਤਾ ਭਾਗ ਕੌਰ ਜੀ ਨੇ ਕੁਝ ਸਮਾਂ ਤਪੱਸਿਆ ਕੀਤੀ ਅਤੇ ਇਸ ਜਗ੍ਹਾ ਹੀ ਆਪਣਾ ਸਰੀਰ ਤਿਆਗ ਕੇ ਗੁਰਪੁਰੀ ਸਿਧਾਰ ਗਏ। ਸਿੱਖ ਇਤਿਹਾਸ ਅਨੁਸਾਰ ਜਦ ਧੰਨ guru gobind singh ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਅਤੇ ਸਿੱਖ ਸੰਗਤਾਂ ਨੂੰ ਵਿਛੋੜਾ ਕੇ ਦੇ ਕੇ ਚਲੇ ਗਏ, ਤਾਂ ਬਹੁਤ ਸਾਰੀਆਂ ਸੰਗਤਾਂ ਵਿੱਚ ਇੱਕ ਅਲੱਗ ਕਿਸਮ ਦਾ ਵਿਰਾਗ ਪੈਦਾ ਹੋ ਗਿਆ। ਗੁਰੂ ਦੇ ਵਿਛੋੜੇ ਤੋਂ ਬਿਨਾਂ ਸੰਗਤਾਂ ਕਿਵੇਂ ਜੀ ਸਕਣ? ਜੋ ਨਿਤਾ ਪ੍ਰਤੀ ਸਾਹਿਬਾਂ ਦਾ ਦਰਸ਼ਨ ਕਰਦੀਆਂ ਸਨ, ਗੁਰੂ ਸਾਹਿਬ ਜੀ ਦੇ ਬਚਨ ਬਿਲਾਸ ਸੁਣਦੇ ਸਨ, ਹੁਣ ਗੁਰੂ ਸਾਹਿਬ ਜੀ ਦੇ ਜਾਣ ਤੋਂ ਬਾਅਦ ਉਹਨਾਂ ਦਾ ਵਿਛੋੜੇ ਵਿੱਚ ਬੁਰਾ ਹਾਲ ਹੋ ਗਿਆ। ਗੁਰੂ ਸਾਹਿਬ ਜੀ gurbani ਦੇ ਨਾਲ ਜੁੜ ਗਏ ਸਨ, ਪਰ ਸਿੱਖਾਂ ਨੂੰ ਆਦਤ ਪੈ ਗਈ ਸੀ ਹਾਜ਼ਰ ਨਾਜ਼ਰ ਆਪਣੇ ਸਾਹਿਬ ਨੂੰ ਦੇਖਣ ਦੀ। ਤਾਂ ਗੁਰੂ ਸਾਹਿਬ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਸਿੱਖ ਸੰਗਤ ਵਿੱਚ ਬਹੁਤ ਹੀ ਵਿਰਾਗ ਅਤੇ ਰੋਸ ਪੈਦਾ ਹੋ ਗਿਆ ਅਤੇ ਬਹੁਤ ਸਾਰੀਆਂ ਸੰਗਤਾਂ ਇੱਧਰ ਉੱਧਰ ਭਟਕਣ ਲੱਗ ਪਈਆਂ। ਪਰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੇ ਇਸ ਦਸ਼ਾ ਨੂੰ ਦੇਖਦੇ ਹੋਏ ਉੱਥੇ ਇੱਕ ਖੇਡ ਖੇਡੀ। ਗੁਰੂ ਸਾਹਿਬ ਜੀ ਦਾ ਇੱਕ ਕੌਤਕ ਇਸ ਤਰ੍ਹਾਂ ਹੋਇਆ, ਰੁਸਤਮ ਰਾਏ ਤੇ ਬਾਲਾ ਰਾਏ ਦੋ ਰਾਜੇ ਭਰਾ ਸਨ ਜੋ ਪੂਨੇ ਦੇ ਕੋਲ ਸਤਾਰਾ ਕਿਲ੍ਹੇ ਦੇ ਵਿੱਚ ਕੈਦ ਸਨ ਤੇ ਉਹ ਗੁਰੂ ਸਾਹਿਬ ਪ੍ਰਤੀ ਸ਼ਰਧਾ ਭਾਵ ਰੱਖਦੇ ਸਨ ਤੇ ਬੇਨਤੀ ਕਰਦੇ ਹਨ ਕਿ ਸੱਚੇ ਪਾਤਸ਼ਾਹ ਜੀ, ਸਾਨੂੰ ਇੱਥੋਂ ਬੰਦੀ ਰਿਹਾ ਕਰਾ ਲਓ। ਤੇ ਕਲਗੀਧਰ ਪਾਤਸ਼ਾਹ ਜੀ ਫਿਰ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਨੂੰ ਉਸ ਕਿਲ੍ਹੇ ਦੇ ਅੰਦਰ ਜੇਲ੍ਹ ਦੇ ਵਿੱਚ ਮਿਲੇ ਅਤੇ ਉਹਨਾਂ ਨੂੰ ਰਕਾਬਾਂ ਫੜਾ ਕੇ ਆਪਣੇ ਨੀਲੇ ਘੋੜੇ ਨੂੰ ਹਵਾ ਵਿੱਚ ਉਡਾਰੀ ਮਾਰ ਕੇ ਆਸਮਾਨ ਦੇ ਰਸਤੇ ਦੇ ਉੱਤੇ ਲਿਆ ਕੇ ਇੱਕ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਨੇ ਆਜ਼ਾਦ ਕਰਵਾ ਕੇ ਤੇ ਉੱਥੇ ਹਜ਼ੂਰ ਸਾਹਿਬ ਵਾਸਤੇ ਭੇਜਿਆ ਕਿ ਗੁਰੂ ਸਾਹਿਬ ਜੀ ਦਾ ਇਹ ਸੁਨੇਹਾ ਦੇ ਦੇਣ ਸੰਗਤਾਂ ਨੂੰ ਕਿ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਹਨ, ਸੰਗਤਾਂ ਰੋਸ ਨਾ ਕਰਨ, ਬਸ ਨਾਮ ਬਾਣੀ ਤੇ ਪ੍ਰੇਮ ਰਸ ਵਿੱਚ ਜੁੜੇ ਰਹਿਣ ਤੇ ਸੰਗਤ ਦੀ ਸੇਵਾ ਕਰਦੇ ਰਹਿਣ, ਕਥਾ ਕੀਰਤਨ ਨਾਲ ਜੁੜੇ ਰਹਿਣ। ਗੁਰੂ ਸਾਹਿਬ ਜੀ ਦਾ ਇਹ ਸੁਨੇਹਾ ਲੈ ਕੇ ਰਾਜਾ ਰੁਸਤਮ ਰਾਏ ਤੇ ਬਾਲਾ ਰਾਏ ਜੀ ਜਦੋਂ ਹਜ਼ੂਰ ਸਾਹਿਬ ਵਿਖੇ ਆਏ, ਨੰਦੇੜ ਸਾਹਿਬ ਵਿਖੇ ਆਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਜਦੋਂ ਗੁਰੂ ਸਾਹਿਬ ਜੀ ਦਾ ਇਹ ਸਾਰਾ ਵਾਕਿਆ ਦੱਸਿਆ, ਗੁਰੂ ਸਾਹਿਬ ਜੀ ਦੀ ਮਿਲਣ ਦੀ ਘਟਨਾ ਦੱਸੀ ਤੇ ਸਾਰੀ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਆਈ। ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ, ਭਾਈ ਸਾਹਿਬ ਹੋਣਾਂ ਦਾ ਵੀ ਸ਼ੁਕਰਾਨਾ ਕੀਤਾ ਅਤੇ ਸਾਰੇ ਸੇਵਾ ਸਿਮਰਨ ਵਿੱਚ ਲੱਗ ਗਏ। ਮਾਈ ਭਾਗੋ ਜੀ ਵੀ ਇੱਧਰ ਉੱਧਰ ਸਿੱਖ ਧਰਮ ਦੇ ਪ੍ਰਚਾਰ ਵਿੱਚ ਆਸ-ਪਾਸ ਦੇ ਇਲਾਕੇ ਵਿੱਚ ਵਿਚਰਦੇ ਰਹੇ ਤੇ ਵਿਚਰਦੇ ਵਿਚਰਦੇ ਹੋਏ ਉਹ ਜਨਵੇੜਾ ਦੇ ਇਲਾਕੇ ਵਿੱਚ ਆ ਗਏ। ਇੱਥੇ ਸਿੱਖੀ ਪ੍ਰਚਾਰ ਕਰਦੇ ਹੋਏ ਇੱਕ ਦਿਨ ਇਸੇ ਹੀ ਭਰਾਵਾਂ ਦੀ ਜੋੜੀ ਦੇ ਗ੍ਰਹਿ ਵਿਖੇ ਪਹੁੰਚ ਜਾਂਦੇ ਹਨ। ਤਾਂ ਜਿਸ ਸਮੇਂ ਮਾਤਾ ਜੀ ਨੂੰ ਇਹ ਦੋਨੇ ਭਰਾ ਮਿਲਦੇ ਹਨ ਤਾਂ ਗੁਰਸਿੱਖ ਨਾਲ ਗੁਰਸਿੱਖ ਮਿਲਣ ਨਾਲ ਇੱਕ ਵੱਖਰਾ ਹੀ ਆਨੰਦ ਬੱਝ ਜਾਂਦਾ ਹੈ। ਜਨਵੇੜਾ ਵਿਖੇ ਰੁਸਤਮ ਰਾਏ ਤੇ ਬਾਲੇ ਰਾਏ ਦੀ ਹਵੇਲੀ ਵਿੱਚ ਮਾਤਾ ਜੀ ਉੱਥੇ ਕੁਝ ਸਮਾਂ ਰੁਕੇ, ਆਸ-ਪਾਸ ਸਿੱਖੀ ਦਾ ਪ੍ਰਚਾਰ ਕਰਦੇ ਰਹੇ, ਸੰਗਤ ਦੀ ਸੇਵਾ ਕਰਦੇ ਰਹੇ ਅਤੇ ਸੇਵਾ ਕਰਨ ਤੋਂ ਉਪਰੰਤ ਇੱਕ ਇਕਾਂਤ ਜਗ੍ਹਾ 'ਤੇ ਆ ਕੇ ਬੈਠ ਜਾਂਦੇ ਤੇ ਤਪ ਵਿੱਚ ਲੀਨ ਹੋ ਜਾਂਦੇ। ਇੱਥੇ ਹੀ ਮਾਤਾ ਜੀ ਕਾਫੀ ਸਮਾਂ ਭਗਤੀ ਕਰਦੇ ਰਹੇ ਅਤੇ ਇੱਥੇ ਹੀ ਫਿਰ ਮਾਤਾ ਜੀ ਨੇ ਆਪਣੇ ਸਰੀਰ ਨੂੰ ਤਿਆਗਿਆ ਤੇ ਗੁਰਪੁਰੀ ਸਿਧਾਰ ਗਏ। ਇਸ ਜਗ੍ਹਾ ਤੋਂ ਹੀ ਫਿਰ ਰੁਸਤਮ ਰਾਏ ਅਤੇ ਬਾਲਾ ਰਾਏ ਹੋਰ ਗੁਰਸਿੱਖਾਂ ਦੇ ਨਾਲ ਮਾਤਾ ਭਾਗ ਕੌਰ ਜੀ ਦਾ ਸਰੀਰ ਹਜ਼ੂਰ ਸਾਹਿਬ ਵਿਖੇ ਲੈ ਕੇ ਆਏ ਤੇ ਜਿਸ ਜਗ੍ਹਾ 'ਤੇ ਸੱਚਖੰਡ ਹੈ, ਸੱਚਖੰਡ ਦੇ ਕੋਲ ਹੀ ਜਿੱਥੇ ਭਾਈ ਦਇਆ ਸਿੰਘ ਜੀ ਦਾ ਅੰਗੀਠਾ ਹੈ, ਮਾਤਾ ਭਾਗ ਕੌਰ ਦਾ ਵੀ ਅੰਗੀਠਾ ਉਸ ਜਗ੍ਹਾ ਦੇ ਉੱਤੇ ਮੌਜੂਦ ਹੈ ਤੇ ਉਸ ਜਗ੍ਹਾ 'ਤੇ ਹੀ ਮਾਤਾ ਜੀ ਦਾ ਸੰਸਕਾਰ ਕੀਤਾ ਜਾਂਦਾ ਹੈ। ਮਾਤਾ ਭਾਗ ਕੌਰ ਦਾ ਰੁਤਬਾ ਸਿੱਖ ਕੌਮ ਵਿੱਚ ਇੱਕ ਅਲੱਗ ਬਹਾਦਰ ਇਸਤਰੀ ਦਾ ਰੁਤਬਾ ਹੈ। ਜਦ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਬਹੁਤ ਸਾਰੇ ਸਿੱਖ ਡੋਲ ਗਏ ਸਨ ਅਤੇ ਗੁਰੂ ਜੀ ਨੂੰ ਬਦਾਵਾ ਲਿਖ ਕੇ ਦੇ ਕੇ ਗਏ ਸਨ, ਬਦਾਵਾ ਲਿਖ ਕੇ ਦੇ ਕੇ ਗਏ ਹੋਏ ਆਪਣੇ ਗੁਰਸਿੱਖ ਵੀਰਾਂ ਨੂੰ ਪ੍ਰੇਰ ਕੇ ਫਿਰ ਗੁਰੂ ਦੇ ਲੜ ਲਾਉਣ ਦਾ ਸੁਭਾਗ ਇਸੇ ਮਾਤਾ ਭਾਗ ਕੌਰ ਨੂੰ ਮਿਲਿਆ ਸੀ ਅਤੇ ਮਾਤਾ ਭਾਗ ਕੌਰ ਨੇ ਹੀ ਫਿਰ ਗੁਰੂ ਸਾਹਿਬ ਜੀ ਨੂੰ ਲੱਭਦੇ ਹੋਏ ਇਹਨਾਂ 40 ਸਿੰਘਾਂ ਸਮੇਤ ਮੁਕਤਸਰ ਦੀ ਜੰਗ ਵਿੱਚ ਫਤਿਹ ਹਾਸਲ ਕੀਤੀ ਸੀ ਤੇ ਇੱਥੇ ਹੀ ਭਾਈ ਮਹਾ ਸਿੰਘ ਜੀ ਨੇ ਬੇਨਤੀ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ ਬਦਾਵਾ ਪੜਵਾਇਆ ਸੀ ਤੇ ਆਪਣੀਆਂ ਟੁੱਟੀਆਂ ਗੰਢੀਆਂ ਸਨ। ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਮਾਤਾ ਭਾਗੋ ਜੀ ਦਮਦਮਾ ਸਾਹਿਬ ਤੋਂ ਨੰਦੇੜ ਤੱਕ ਕਲਗੀਧਰ ਪਾਤਸ਼ਾਹ ਜੀ ਦੀ ਸੇਵਾ ਵਿੱਚ ਉਪਸਥਿਤ ਰਹੇ ਤੇ ਉਹਨਾਂ ਦੇ ਨਾਲ ਸਿੱਖ ਧਰਮ ਦੇ ਪ੍ਰਚਾਰ ਵਿੱਚ ਜੁਟੇ ਰਹੇ ਤੇ ਪ੍ਰਚਾਰ ਕਰਦੇ ਹੋਏ ਹਜ਼ੂਰ ਸਾਹਿਬ ਪਹੁੰਚੇ ਤੇ ਹਜ਼ੂਰ ਸਾਹਿਬ ਪਹੁੰਚ ਕੇ ਆਸ-ਪਾਸ ਦੇ ਇਲਾਕੇ ਵਿੱਚ ਵੀ ਪ੍ਰਚਾਰ ਕਰਦੇ ਹੋਏ, ਧਰਮ ਨਿਭਾਉਂਦੇ ਹੋਏ ਬਹੁਤ ਸਾਰੇ ਜੀਵਾਂ ਨੂੰ ਗੁਰੂ ਨਾਲ ਜੋੜਦੇ ਰਹੇ ਹਨ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਮਾਤਾ ਭਾਗ ਕੌਰ ਜੀ ਨੇ ਆਪਣੇ ਪ੍ਰਾਣ ਤਿਆਗੇ ਸਨ, ਆਪਣਾ ਸਰੀਰ ਤਿਆਗਿਆ ਸੀ। ਮਾਤਾ ਭਾਗ ਕੌਰ ਦੀ ਯਾਦ ਵਿੱਚ ਜਨਵੇੜਾ ਵਿਖੇ ਜਿਸ ਜਗ੍ਹਾ ਤੇ ਰੁਸਤਮ ਰਾਏ ਅਤੇ ਬਾਲਾ ਰਾਏ ਦੋਨਾਂ ਭਰਾਵਾਂ ਦੀ ਹਵੇਲੀ ਸੀ, ਉਸ ਹਵੇਲੀ ਨੂੰ ਇੱਕ ਗੁਰਦੁਆਰੇ ਦਾ ਰੂਪ ਦਿੱਤਾ ਗਿਆ ਹੈ। ਜਿਸ ਇਤਿਹਾਸਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਤਪ ਸਥਾਨ ਮਾਤਾ ਭਾਗ ਕੌਰ ਜੀ। ਇਸ ਜਗ੍ਹਾ ਦੇ ਉੱਤੇ ਮਾਤਾ ਭਾਗ ਕੌਰ ਜੀ ਦੀ ਇੱਕ ਪੁਰਾਤਨ ਖੂਹੀ ਵੀ ਹੈ, ਜਿਸ ਨੂੰ ਸੰਗਤਾਂ ਦਰਸ਼ਨ ਕਰਦੀਆਂ ਹਨ। ਇਸ ਗੁਰਦੁਆਰੇ ਸਾਹਿਬ ਦੀ ਨਕਸ਼ ਨਿਹਾਰ ਇੱਕ ਪੁਰਾਤਨ ਹਵੇਲੀ, ਇੱਕ ਕਿਲ੍ਹੇ ਨੁਮਾ ਹੈ, ਜੋ ਕਿ ਦੇਖਣ ਨੂੰ ਬਹੁਤ ਹੀ ਆਨੰਦਮਈ ਲੱਗਦੀ ਹੈ। ਲਾਲ ਰੰਗ ਦਾ ਇਹ ਪੱਥਰ ਲਗਾ ਕੇ ਇਹ ਹਵੇਲੀ ਨੂੰ ਇੰਨਾ ਖੂਬਸੂਰਤ ਬਣਾਇਆ ਹੈ ਕਿ ਦੂਰੋਂ ਇਸ ਤਰ੍ਹਾਂ ਲੱਗਦਾ ਹੈ ਕੋਈ ਕਿਸੇ ਬਹੁਤ ਵੱਡੇ ਕਿਲ੍ਹੇ ਦੇ ਅਸੀਂ ਦਰਸ਼ਨ ਕਰਨ ਆ ਰਹੇ ਹਾਂ। ਇਸ ਇਤਿਹਾਸਕ ਸਥਾਨ ਦੇ ਉੱਤੇ ਮਾਤਾ ਭਾਗ ਕੌਰ ਜੀ ਦਾ ਉਹ ਥੜਾ ਸਾਹਿਬ ਮੌਜੂਦ ਹੈ, ਜਿਸ ਜਗ੍ਹਾ 'ਤੇ ਬੈਠ ਕੇ ਮਾਤਾ ਜੀ ਆਪਣੀ ਭਗਤੀ ਵਿੱਚ ਲੀਨ ਰਹਿੰਦੇ ਅਤੇ ਇਸ ਜਗ੍ਹਾ ਹੀ ਮਾਤਾ ਭਾਗ ਕੌਰ ਜੀ ਨੇ ਆਪਣਾ ਸਰੀਰ ਤਿਆਗਿਆ ਸੀ। ਗੁਰਦੁਆਰਾ ਸਾਹਿਬ ਨਾਨਕ ਝੀਰਾ ਬਿਦਰ ਤੋਂ 15 ਕਿਲੋਮੀਟਰ ਪਹਿਲਾਂ ਇਹ ਇਤਿਹਾਸਕ ਸਥਾਨ ਹੈ। ਜਨਵੇੜਾ ਵਿਖੇ ਮਾਤਾ ਜੀ ਦਾ ਇਹ ਪਵਿੱਤਰ ਸਥਾਨ ਮੌਜੂਦ ਹੈ ਤੇ ਹਜ਼ੂਰ ਸਾਹਿਬ ਆਉਣ ਵਾਲੀਆਂ ਸਾਰੀਆਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਇਸ ਜਗ੍ਹਾ ਦੇ ਉੱਤੇ ਅਰਦਾਸ ਬੇਨਤੀਆਂ ਕਰਦੇ ਹਨ, ਕਿਉਂਕਿ ਮਾਤਾ ਭਾਗ ਕੌਰ ਜੀ ਕਲਗੀਧਰ ਪਾਤਸ਼ਾਹ ਦੇ ਨੇੜੇ ਸੀ ਅਤੇ ਬਹੁਤ ਸਾਰੀਆਂ ਸੰਗਤਾਂ ਮਾਤਾ ਜੀ ਦੇ ਕੋਲੋਂ ਆਪਣੀਆਂ ਅਰਦਾਸਾਂ ਕਰਵਾ ਕੇ ਕਲਗੀਧਰ ਪਿਤਾ ਕੋਲੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਸਨ। ਇਸੇ ਹੀ ਮੰਤਵ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੀਆਂ ਸੰਗਤਾਂ ਅੱਜ ਵੀ ਮਾਤਾ ਭਾਗ ਕੌਰ ਜੀ ਦੇ ਇਸ ਸਥਾਨ ਦੇ ਉੱਤੇ ਆ ਕੇ ਅਰਦਾਸਾਂ ਕਰਾਉਂਦੀਆਂ ਹਨ ਅਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਆਪ ਜੀ ਨੂੰ ਮਾਤਾ ਜੀ ਦਾ ਇਹ ਸਥਾਨ, ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਦਰਸ਼ਨ ਕਰਕੇ ਕਿਹੋ ਜਿਹਾ ਲੱਗਾ, ਕਮੈਂਟ ਜ਼ਰੂਰ ਕਰਿਓ। ਖੁਦ ਦਰਸ਼ਨ ਕਰੋ, ਸ਼ੇਅਰ ਕਰਕੇ ਵੱਧ ਤੋਂ ਵੱਧ ਸੰਗਤਾਂ ਨੂੰ ਦਰਸ਼ਨ ਕਰਾਓ। ਕਦੇ ਮੌਕਾ ਮਿਲੇ ਹਜ਼ੂਰ ਸਾਹਿਬ ਆਉਣ ਦਾ ਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਿਓ। ਇੰਨੀ ਸੇਵਾ ਪ੍ਰਵਾਨ ਕਰਨੀ। ਅਗਲੀ ਵੀਡੀਓ ਵਿੱਚ ਫਿਰ ਆਪ ਜੀ ਨੂੰ ਕੋਈ ਹੋਰ ਇਤਿਹਾਸਕ ਗੁਰਦੁਆਰੇ ਦਰਸ਼ਨ ਕਰਵਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।